ਕਿੱਡੀ ਵੱਡੀ ਹਸਤੀ ਹੋਵੇਗੀ ਉਹਨਾਂ ਮਹਾਪੁਰਸ਼ਾਂ ਦੀ ਜਿਹੜੇ ਸੰਤ ਵੀ ਨੇ ਤੇ ਸਿਪਾਹੀ ਵੀ ਨੇ। ਸੰਤ ਦਾ ਰੁਤਬਾ ਵੀ ਐਸਾ ਬੁਲੰਦ ਹੈ, ਸੂਰਮੇ ਦਾ ਰੁਤਬਾ ਵੀ ਬੜਾ ਬੁਲੰਦ ਹੈ। ਜਿਨ੍ਹਾਂ ਨੂੰ ਦੋਵੇਂ ਮਿਲ ਗਏ, ਉਹਨਾਂ ਦਾ ਨਾਮਣਾ ਦੁਨੀਆ ਤੇ ਬੜਾ ਪ੍ਰਫੁੱਲਤ ਰਹਿੰਦਾ ਹੈ। ਜਦੋਂ ਬਾਬਾ ਅਜੀਤ ਸਿੰਘ ਵਰਗੇ ਮਹਾਪੁਰਸ਼ਾਂ ਦੀ, ਸੂਰਿਆਂ ਦੀ ਗਾਥਾ ਦੀ ਗੱਲ ਕਰਦੇ ਆਂ, ਸਿਰ ਦੇਣ ਵਾਲਿਆਂ ਦੀ ਬਾਤ ਪਾਉਨੇ ਆਂ, ਤੋ ਭਾਈ ਨੰਦ ਲਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੋ ਹਜ਼ੂਰੀ ਕਵੀ ਨੇ, ਉਹਨਾਂ ਦੇ ਬਚਨ ਯਾਦ ਆਉਂਦੇ ਨੇ। ਬਵੰਜਾ ਕਵੀਆਂ ਚੋਂ ਇੱਕ ਸਨ। ਸਾਵੇਂ ਬੈਠੇ ਸਿੱਖਾਂ ਨਾਲ ਵਿਚਾਰ ਕਰਨ ਤੇ ਸਿੱਖਾਂ ਨੂੰ ਕਹਿੰਦੇ, ਤੁਹਾਨੂੰ ਪਤਾ ਹੈ ਲੋਕ ਤੇ ਪਰਲੋਕ ਵਿੱਚ ਕਿਹਦਾ ਸਿਰ ਬੁਲੰਦ ਹੈ, ਕਿਹਦਾ ਸਿਰ ਉੱਚਾ? ਸਿੱਖਾਂ ਦੇ ਜੀ ਤੁਸੀਂ ਦੱਸੋ। ਭਾਈ ਨੰਦ ਲਾਲ ਫਾਰਸੀ ਵਿੱਚ ਕਹਿੰਦੇ ਨੇ, ਦਰ ਹਰ ਦੋ ਕੋਨ ਗਰਦਨੇ ਓ ਸਰ ਬੁਲੰਦ ਸ਼ੁੱਧ, ਮਨਸੂਰ ਵਾਰ ਹਰ ਕੇ ਸੂਏ ਦਾਰ ਮੇਰ ਵਧ। ਦੋਵਾਂ ਆਲਮਾਂ ਵਿੱਚ, ਲੋਕ ਤੇ ਪਰਲੋਕ ਵਿੱਚ ਉਹਦਾ ਸਿਰ ਉੱਚਾ ਹੈ ਜਿਹੜਾ ਮਨਸੂਰ ਵਾਂਗੂ ਸੱਚ ਦੀ ਸੂਲੀ ਚੜ੍ਹ ਜਾਂਦਾ ਹੈ, ਧਰਮ ਦੀ ਖਾਤਰ ਆਪਾ ਵਾਰ ਜਾਂਦਾ ਹੈ, ਸਿਰ ਦੇ ਦਿੰਦਾ ਹੈ। ਜਿਹਨੂੰ ਗੁਰੂ ਗ੍ਰੰਥ ਸਾਹਿਬ ਆਂਹਦੇ ਨੇ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੈ ਹੇਤ, ਪੁਰਜਾ ਪੁਰਜਾ ਕਟ ਮਰੈ ਕਬਹੂ ਨਾ ਛਾਡੈ ਖੇਤ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆਂਹਦੇ ਨੇ, ਧੰਨ ਜੀਉ ਤਿਹ ਕੋ ਜਗ ਮੈਂ ਮੁਖ ਤੇ ਹਰ ਚਿਤ ਮੈਂ ਜੁੱਧ ਵਿਚਾਰੈ। ਦੇਹ ਅਨਿਤ ਨਾ ਨਿਤ ਰਹੈ ਜਸ ਨਾਵ ਚੜੈ ਭਵ ਸਾਗਰ ਤਾਰੈ। ਜਿੰਨੇ ਵਡਿਆਈ ਦੇ ਬੇੜੇ ਤੇ ਬਹਿਣਾ ਹੈ, ਲੋਕ ਪਰਲੋਕ ਸਵਾਰਨਾ ਹੈ, ਇੱਕ ਤੇ ਉਹਦੇ ਅੰਦਰ ਯੁੱਧ ਚੱਲਦਾ ਰਹਿਣਾ ਚਾਹੀਦਾ ਹੈ ਕਾਮ ਕ੍ਰੋਧ ਲੋਭ ਮੋਹ ਹੰਕਾਰ ਨਾਲ। ਅੰਦਰੋਂ ਜਿੱਤ ਗਿਆ ਤੇ ਸੰਤ ਬਣਿਆ, ਬਾਹਰ ਯੁੱਧ ਲੜਿਆ ਧਰਮ ਦੀ ਖਾਤਰ ਤੇ ਸ਼ਹੀਦ ਹੋਵੇਗਾ। ਤੋ ਸੰਤ ਤੇ ਸ਼ਹੀਦ ਨੂੰ ਵਡਿਆਈ ਦਾ ਬੇੜਾ ਮਿਲਦਾ ਹੈ। ਦੇਹ ਕਿਸੇ ਦੀ ਨਹੀਂ ਰਹੀ, ਨਾ ਸੰਤ ਦੀ, ਨਾ ਸਾਕਤ ਦੀ, ਨਾ ਸ਼ਹੀਦ ਦੀ। ਹਾਂ, ਨੇਕ ਨਾਮੀਆਂ ਦਾ ਨਾਮ ਰਹਿ ਜਾਂਦਾ ਹੈ, ਬਦਕਰਮੀਆਂ ਦਾ ਨਾਮ ਹੀ ਮਿਟ ਜਾਂਦਾ ਹੈ।
ਬਾਬਾ ਅਜੀਤ ਸਿੰਘ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਫਰਜ਼ੰਦ ਨੇ ਔਰ ਬਾਣੀ ਆਂਦੀ ਹੈ, ਧੰਨ ਧੰਨ ਪਿਤਾ, ਧੰਨ ਧੰਨ ਕੁੱਲ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। Blessed is the father, blessed is the mother, blessed is the lineage. ਇੱਕ ਇੰਗਲਿਸ਼ ਦਾ ਡਾਕਟਰ ਕਹਿੰਦਾ ਮਾਂ ਧੰਨ, ਬਾਪ ਧੰਨ, ਸਾਰੀ ਕੁੱਲ ਧੰਨ, ਜਿੱਥੇ ਗੁਰੂ ਦਾ ਆਗਾਜ਼ ਹੁੰਦਾ ਹੈ। ਹੁਣ ਗੁਰੂ ਦੀ ਕੁੱਲ ਵਿੱਚ ਬਾਬਾ ਅਜੀਤ ਸਿੰਘ ਆਏ, ਬਾਬਾ ਜੁਝਾਰ ਸਿੰਘ ਆਏ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਆਏ। ਗੁਰੂ ਦੀ ਅੰਸ਼ ਨੇ, ਧੰਨਤਾ ਦੇ ਯੋਗ ਨੇ। ਧੰਨ ਧੰਨ ਗੁਰੂ ਜਿਨ ਨਾਮ ਅਰਾਧਿਆ, ਆਪ ਤਰਿਆ ਜਿਨੀ ਡਿਠਾ, ਤਿੰਨਾਂ ਲਏ ਛਡਾਏ। ਗੁਰੂ ਦੀ ਐਸੀ ਹਸਤੀ ਹੈ ਜਿਨੇ ਦਰਸ਼ਨ ਕੀਤੇ, ਜਿਨੇ ਗੁਰੂ ਦੇ ਬੋਲ ਸੁਣੇ, ਗੁਰੂ ਦੇ ਗੀਤ ਗਾਏ, ਉਹ ਚੁਰਾਸੀ ਲੱਖ ਜੂਨਾਂ ਤੋਂ ਨਿਜਾਤ ਪਾ ਗਿਆ, ਉਹਦੇ ਰੋਗ ਸੋਗ ਮਿਟ ਗਏ। ਕਵੀ ਰਾਜ ਸੰਤੋਖ ਸਿੰਘ ਬ੍ਰਿਜ ਭਾਸ਼ਾ ਦੇ ਮਹਾਨ ਗ੍ਰੰਥ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਅੰਦਰ ਲਿਖਦੇ ਨੇ, ਭਈ ਸਾਗਰਬਾ ਸੁੰਦਰੀ, ਸੁੰਦਰ ਦਿਪ ਹੈ ਸਰੂਪ, ਹਿਰਦੇ ਆਨੰਦ ਬਿਲੰਦ ਕਰ ਬਾਸ਼ਤ ਆਨੰਦ ਅਨੂਪ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਮਹਿਲ ਮਾਤਾ ਸੁੰਦਰੀ ਜੀ, ਉਹਨਾਂ ਦੇ ਗਰਭ ਵਿੱਚ ਬਾਲਕ ਦੀ ਸਥਿਤੀ ਹੋਈ। ਮਾਤਾ ਜੀ ਨੇ ਗਰਭ ਧਾਰਿਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਉਹ ਮੁਜੱਸਮਾ ਨੇ ਜਿਨ੍ਹਾਂ ਵਰਗਾ ਰੂਪ ਰੰਗ ਇਸ ਰੂਹੇ ਜ਼ਮੀਨ ਤੇ ਕਿਸੇ ਰਹਿਬਰ ਨੂੰ ਨਹੀਂ ਮਿਲਿਆ। ਔਰ ਕਵੀ ਜੀ ਕਹਿੰਦੇ ਉਹਨਾਂ ਦੇ ਮਹਿਲ ਮਾਤਾ ਸੁੰਦਰੀ ਜੀ ਵਰਗਾ ਰੂਪ ਵੀ ਕਿਸੇ ਦਾ ਨਹੀਂ। ਚੰਦ ਵਰਗਾ ਚਿਹਰਾ ਪ੍ਰਫੁੱਲਤ ਹੈ। ਕਵੀ ਜੀ ਕਹਿੰਦੇ ਨੇ ਸਮਾਂ ਗੁਜ਼ਰਦਾ ਗਿਆ, ਮਾਘ ਮਾਸ ਪਖ ਪਾਂਛਲੋ, ਚੌਥ ਤਿਥੀ ਭ੍ਰਿਗੁਵਾਰ, ਭਲੇ ਲਗਨ ਗ੍ਰਹਿ ਉਚਿਕ ਤਬ ਜਨਮਿਓ ਪੁੱਤਰ ਉਧਾਰ। ਨੌ ਦਸ ਮਹੀਨੇ ਲੰਘੇ, ਮਾਤਾ ਸੁੰਦਰੀ ਜੀ ਦੇ ਗਰਭ ਚੋਂ ਬਾਲਕ ਦਾ ਆਗਾਜ਼ ਹੁੰਦਾ ਹੈ, ਮਹਾਂਪੁਰਸ਼ ਦਾ, ਅਗੰਮੀ ਅਜ਼ਮਤ ਦੇ ਮਾਲਕ ਪ੍ਰਗਟ ਹੋਏ ਨੇ, ਪ੍ਰਕਾਸ਼ਵਾਨ ਹੋਏ ਨੇ। ਘਰ ਦੇ ਵਿੱਚ ਬੜੀ ਖੁਸ਼ੀ ਮਨਾਈ ਗਈ। ਮਾਤਾ ਗੁਜਰੀ ਜੀ ਬੜੇ ਖੁਸ਼ ਨੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਬੜੇ ਆਨੰਦ ਵਿੱਚ ਨੇ। ਮਹਾਨ ਕੋਸ਼ ਦੇ ਅਨੁਸਾਰ ਤੇਈ ਮਾਘ ਸਤਾਰਾਂ ਸੌ ਤਰਤਾਲੀ ਬਿਕਰਮੀ ਸੰਮਤ ਉਹਨਾਂ ਨੇ ਪਾਉਂਟਾ ਸਾਹਿਬ ਦਾ ਜ਼ਿਕਰ ਕੀਤਾ। ਤੋ ਗੁਰਦੇਵ ਦੇ ਪਹਿਲੇ ਸਾਹਿਬਜ਼ਾਦੇ ਇਸ ਰੂਹੇ ਜ਼ਮੀਨ ਤੇ ਪ੍ਰਗਟ ਹੋਏ। ਵਧਾਈਆਂ ਦੇਣ ਵਾਲੇ ਆਉਣ ਲੱਗੇ, ਸਭ ਝੋਲੀਆਂ ਅੱਡਦੇ ਨੇ ਕਿਉਂਕਿ ਗੁਰੂ ਦਾਤਾਰ ਪੁਰਸ਼ ਨੇ, ਝੋਲੀਆਂ ਭਰਨ ਵਾਲੇ ਨੇ, ਮਨ ਇੱਛਿਤ ਫਲ ਦੇਣ ਵਾਲੇ ਨੇ। ਮਾਤਾ ਗੁਜਰੀ ਨੇ ਬਹੁਤ ਧਨ ਦਾਨ ਕੀਤਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਕਦਮ ਬੋਸੀ ਕਰਕੇ ਮਨੁੱਖਤਾ ਨਿਹਾਲ ਹੋਈ, ਮਨੋਂ ਇੱਛਿਤ ਫਲ ਪ੍ਰਾਪਤ ਹੋਏ। ਸਤਿਗੁਰ ਦਾਤਾ ਜੀ ਕਾ ਸਭ ਸਹਿ ਦੇ ਆਧਾਰ। ਸਭ ਖਜ਼ਾਨਿਆਂ ਦਾ ਮਾਲਕ ਗੁਰੂ ਗੋਬਿੰਦ ਸਿੰਘ ਸੱਚਾ ਪਾਤਸ਼ਾਹ ਹੈ, ਝੋਲੀਆਂ ਭਰਨ ਵਾਲਾ ਹੈ। ਜਿਹੜਾ ਆਇਆ ਉਹ ਖਾਲੀ ਨਾ ਗਿਆ। ਕਵੀਰਾਜ ਸੰਤੋਖ ਸਿੰਘ ਕਹਿੰਦੇ, ਕਰ ਹੈ ਮੰਗਲਾਚਾਰ ਘਨੇਰੇ, ਜੁਗਤ ਆਨੰਦ ਸ਼ਬਦ ਕੋ ਗਾਏ। ਗੀਤ ਗਾਏ ਗਏ, ਨਾਲੇ ਵੀ ਦੱਸਿਆ ਉਹ ਗੀਤ ਕਿਹੜੇ ਨੇ, ਗੁਰਬਾਣੀ ਦੇ ਸ਼ਬਦ। ਆਪਣੇ ਵਾਲਾ ਕੰਮ ਨਹੀਂ ਕੀਤਾ ਲੋਕਾਂ ਵਾਲਾ ਵੀ ਗਾਉਣ ਵਾਲੀ ਲਾ ਲਈ, ਗਵੱਈਆ ਲਾ ਲਿਆ, ਗੰਦੇ ਗੀਤ ਗਾਏ। ਇੱਕ ਜੰਮਿਆ ਸੀ ਕਾਕਾ, ਦੋ ਢਾਈ ਸੌ ਕੁੱਕੜ ਵੱਢ ਸੁੱਟਿਆ ਖੁਸ਼ੀ 'ਚ, ਬੋਤਲਾਂ ਖੋਲੀਆਂ। ਸਰੀਰ ਦਾ ਸਰਵਨਾਸ਼ ਕਰਨ ਵਾਲੇ ਕਰਮ ਨਹੀਂ ਕੀਤੇ ਜਾਂਦੇ ਗੁਰੂ ਘਰ ਵਿੱਚ, ਨਸ਼ਾ ਨਹੀਂ ਕੀਤਾ ਜਾਂਦਾ, ਜੀਵ ਹੱਤਿਆ ਨਹੀਂ ਕੀਤੀ ਜਾਂਦੀ, ਜੀਆਂ ਕੁਹਤ ਨਾ ਸੰਗੇ ਪ੍ਰਾਣੀ। ਫਿਰ ਅਰਦਾਸਾਂ ਕਰਦੇ ਆਂ, ਬੱਚਾ ਨੇਕ ਨਾਮੀ ਹੋਵੇ, ਸ਼ੁਭ ਕਰਮੀ ਹੋਵੇ, ਧਰਮ ਵਿੱਚ ਪ੍ਰਕਾਪਕ ਹੋਵੇ। ਕਦੇ ਸੋਚੋ, ਇੱਕ ਦੇ ਆਉਣ ਤੇ ਕਈਆਂ ਦੀ ਜਾਨ ਲਈ ਹੈ, ਇਹ ਸੌਦਾ ਨਫੇ ਵਾਲਾ ਨਹੀਂ ਹੋਇਆ। ਤੋ ਸਿਆਣੇ ਬਣੀਏ, ਸਿੱਖੀ ਦਾ ਸਿਧਾਂਤ ਹੈ, ਜਨਮ ਹੈ ਤੇ ਚਾਹੇ ਮਰਨ ਹੈ, ਗੁਰੂ ਘਰ ਆ ਕੇ ਪੜ੍ਹਿਆ ਜਾਂਦਾ ਹੈ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਇਹ ਹੈ ਸਾਡਾ ਸਿਧਾਂਤ।